ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਤੁਹਾਡੇ ਨਾਲ ਡੇਲੀ ਇਤਿਹਾਸ ਸਾਂਝਾ ਕਰਦੇ ਹਾਂ। 6 ਪੋਹ ਤੋਂ ਲੈ ਕੇ ਹੁਣ ਤੱਕ ਆਪਣੇ ਚੈਨਲ ਤੇ ਡੇਲੀ ਵੀਡੀਓ ਆਉਂਦੀਆਂ ਨੇ। ਅਸੀਂ ਆਸ਼ਾ ਕਰਦੇ ਹਾਂ ਕਿ ਤੁਸੀਂ ਸਾਰੀਆਂ ਵੀਡੀਓਜ਼ ਦੇਖਦੇ ਹੋਵੋਗੇ, ਬੱਚਿਆਂ ਨੂੰ ਵੀ ਦਿਖਾਉਂਦੇ ਹੋਵੋਗੇ ਤੇ ਆਪਣੇ ਪਰਿਵਾਰ ਤੇ ਹੋਰਨਾਂ ਨਾਲ ਵੀ ਸਾਂਝੀਆਂ ਕਰਦੇ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਨਾਲ 11 ਪੋਹ ਦਾ ਇਤਿਹਾਸ ਸਾਂਝਾ ਕਰਨ ਲੱਗੇ ਹਾਂ, ਠੀਕ ਹੈ, ਕਿ 11 ਪੋਹ ਨੂੰ ਸਰਹੰਦ ਦੇ ਵਿੱਚ ਦਿਨ ਪਹਿਲਾ ਵਜ਼ੀਰ ਖਾਨ ਦੀ ਕਚਹਿਰੀ ਦਾ ਅਤੇ ਗੁਰੂ ਸਾਹਿਬ ਉੱਚ ਦੇ ਪੀਰ ਬਣ ਕੇ ਅਗਾਂਹ ਕੂਚ ਕੀਤਾ। ਅੱਜ ਆਪਾਂ ਇਹਨਾਂ ਬਾਰੇ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਦੇ ਹਾਂ। ਸੋ ਅੱਜ 11 ਪੋਹ ਦਾ ਦਿਹਾੜਾ ਹੈ, ਆਓ ਇਸ ਦਿਨ ਬਾਰੇ ਜਾਣਦੇ ਹਾਂ। ਤੇ ਇਹ ਜੋ 11 ਪੋਹ ਦਾ ਜਿਹੜਾ ਇਤਿਹਾਸ ਹੈ, ਆਪਾਂ ਗੱਲ ਕਰ ਰਹੇ ਹਾਂ 1704 ਈਸਵੀ ਵਿੱਚ ਜੋ ਵਾਪਰਿਆ ਸੀ ਗੁਰੂ ਸਾਹਿਬ ਨਾਲ ਤੇ ਗੁਰੂ ਸਾਹਿਬ ਦੇ ਪੂਰੇ ਪਰਿਵਾਰ ਨਾਲ। ਸਰਹੰਦ 'ਚ ਵਜ਼ੀਰ ਖਾਨ ਦੀ ਜਿਹੜੀ ਕਚਹਿਰੀ ਲੱਗੀ ਸੀਗੀ, ਉਹ 11 ਤੇ 12 ਪੋਹ ਨੂੰ ਲੱਗੀ ਸੀਗੀ। ਸੋ ਅੱਜ ਕਚਹਿਰੀ ਦਾ ਪਹਿਲਾ ਦਿਨ ਸੀ। ਜਦੋਂ ਠੰਡੇ ਬੁਰਜ 'ਚੋਂ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਆਪਣੀ ਕਚਹਿਰੀ 'ਚ ਬੁਲਾਇਆ। ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਗੋਦੀ ਵਿੱਚ ਲੈ ਕੇ ਰਾਤ ਦੇ ਸਮੇਂ ਨੂੰ ਗੁਰੂ ਤੇਗ ਬਹਾਦਰ ਜੀ ਦੀਆਂ ਗੁਰਬਾਣੀ ਦੀਆਂ ਗੱਲਾਂ ਕਰਦਿਆਂ ਬਤੀਤ ਕੀਤੀ। ਸਾਹਿਬਜ਼ਾਦਿਆਂ ਵਿੱਚ ਬੇਬਾਕੀ ਭਰੀ, ਹਿੰਮਤ ਭਰੀ। ਸਵੇਰ ਹੁੰਦਿਆਂ ਵਜ਼ੀਰ ਖਾਨ ਨੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਉਹਨਾਂ ਬੱਚਿਆਂ ਨੂੰ ਲੈ ਕੇ ਆਓ। ਇਹ ਧਿਆਨ ਵਿੱਚ ਰਹੇ ਕਿ ਕੇਵਲ ਸਾਹਿਬਜ਼ਾਦਿਆਂ ਨੂੰ ਹੀ ਬੁਲਾਇਆ ਗਿਆ ਸੀ, ਮਾਤਾ ਜੀ ਨੂੰ ਨਹੀਂ। ਉਸ ਦਾ ਕਾਰਨ ਸੀ ਕਿ ਮਾਤਾ ਜੀ ਦੀ ਹੱਲਾਸ਼ੇਰੀ ਨਾ ਮਿਲੇ ਸਾਹਿਬਜ਼ਾਦਿਆਂ ਨੂੰ ਤੇ ਉਹ ਹਾਰ ਮੰਨ ਲੈਣ, ਇਸਲਾਮ ਕਬੂਲ ਕਰ ਲੈਣ। ਪਰ ਸ਼ਾਇਦ ਉਹ ਲੋਕ ਇਹ ਭੁੱਲ ਕੇ ਗੱਲਾਂ ਕਰਦੇ ਸਨ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਨ। ਸਿਪਾਹੀ ਸਵੇਰੇ ਸਮੇਂ ਠੰਡੇ ਬੁਰਜ ਵਿੱਚ ਪਹੁੰਚੇ ਅਤੇ ਉਹ ਮਾਤਾ ਗੁਜਰ ਕੌਰ ਜੀ ਨੂੰ ਕਹਿਣ ਲੱਗੇ ਕਿ ਇਹਨਾਂ ਬੱਚਿਆਂ ਨੂੰ ਵਜ਼ੀਰ ਖਾਨ ਨੇ ਬੁਲਾਇਆ ਹੈ ਆਪਣੀ ਕਚਹਿਰੀ ਦੇ ਵਿੱਚ। ਮਾਤਾ ਜੀ ਨੇ ਪੁੱਛਣ ਲੱਗੇ, ਇਹਨਾਂ ਨੂੰ ਕਚਹਿਰੀ ਵਿੱਚ ਕਿਉਂ ਲਿਜਾ ਰਹੇ ਹੋ? ਕੀ ਅਸੀਂ ਕੋਈ ਗਲਤੀ ਕੀਤੀ ਹੈ? ਸਿਪਾਹੀਆਂ ਨੇ ਜਵਾਬ ਦਿੱਤਾ, ਅਸੀਂ ਨਹੀਂ ਜਾਣਦੇ, ਅਸੀਂ ਤੇ ਹੁਕਮ ਦੇ ਪਾਲਣਾ ਕਰਨੀ ਹੈ। ਮਾਤਾ ਜੀ ਨੇ ਬੱਚਿਆਂ ਨੂੰ ਪਿਆਰ ਕੀਤਾ, ਅਸ਼ੀਸ਼ ਦਿੱਤੀ ਅਤੇ ਸਿਪਾਹੀਆਂ ਨਾਲ ਤੋਰਿਆ। ਦੋਵੇਂ ਸਾਹਿਬਜ਼ਾਦੇ ਆਪਣੀ ਦਾਦੀ ਜੀ ਅੱਗੇ ਸਿਰ ਝੁਕਾ ਕੇ ਸਿਪਾਹੀਆਂ ਨਾਲ ਚੱਲਣ ਨੂੰ ਤਿਆਰ ਹੋ ਗਏ।
ਸਾਹਿਬਜ਼ਾਦਿਆਂ ਨੂੰ ਸਿਪਾਹੀ ਪੈਦਲ ਹੀ ਸੂਬਾ ਵਜ਼ੀਰ ਖਾਂ ਦੀ ਕਚਹਿਰੀ ਵੱਲ ਨੂੰ ਲੈ ਗਏ। ਸਿਪਾਹੀ ਨਾਲ ਚੱਲਦਿਆਂ ਚੱਲਦਿਆਂ ਇੱਕੋ ਗੱਲ ਕਰਦੇ ਹਨ ਕਿ ਬੱਚਿਓ, ਨਵਾਬ ਨੂੰ ਸਲਾਮ ਕਰਨੀ ਹੈ ਜਾ ਕੇ। ਸਾਰੇ ਰਸਤੇ ਇਹੀ ਗੱਲ ਦੁਹਰਾਉਂਦੇ ਗਏ ਕਿ ਬੱਚਿਓ, ਨਵਾਬ ਖਾਨ ਨੂੰ ਤੁਸੀਂ ਜਾ ਕੇ ਸਲਾਮ ਕਰਨੀ ਹੈ, ਕਿਉਂਕਿ ਗੁਰਮੁਖੋ ਇੱਕ ਇੱਕ ਝੁਕਾਉਣਾ ਹੀ ਤੇ ਸੀ, ਪਰ ਕਿਵੇਂ ਝੁਕਦੇ? ਉਹਨਾਂ 'ਚ ਖੂਨ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਜਦ ਸਾਹਿਬਜ਼ਾਦੇ ਕਚਹਿਰੀ ਨੇੜੇ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਵੱਡਾ ਦਰਵਾਜ਼ਾ ਬੰਦ ਕਰਕੇ ਰੱਖਿਆ ਹੈ ਤੇ ਨਿੱਕੀ ਜਿਹੀ ਬਾਰੀ ਖੁੱਲ੍ਹੀ ਹੈ, ਜਿਸ ਦੇ ਅੰਦਰ ਜਾਣ ਨਾਲ ਸ਼ੀਸ਼ ਝੁਕਾਉਣਾ ਪੈਂਦਾ ਹੈ। ਸੂਝਵਾਨ ਸਾਹਿਬਜ਼ਾਦੇ ਹਾਕਮਾਂ ਦੀ ਚਾਲ ਨੂੰ ਸਮਝ ਗਏ ਅਤੇ ਦੋਨਾਂ ਸਾਹਿਬਜ਼ਾਦਿਆਂ ਨੇ ਅੱਖਾਂ ਹੀ ਅੱਖਾਂ ਵਿੱਚ ਗੱਲ ਸਮਝ ਲਈ। ਬੜੀ ਚੁਸਤੀ ਨਾਲ, ਅਣਖ ਨਾਲ ਸਾਹਿਬਜ਼ਾਦਿਆਂ ਨੇ ਪਹਿਲਾਂ ਆਪਣੇ ਚਰਨ ਅੰਦਰ ਕੀਤੇ ਤੇ ਬਿਨਾਂ ਸ਼ੀਸ਼ ਝੁਕਾਏ ਕਚਹਿਰੀ ਅੰਦਰ ਪ੍ਰਵੇਸ਼ ਹੁੰਦੇ ਹਨ। ਇਹ ਵੇਖ ਕੇ ਨਵਾਬ ਦੰਗ ਰਹਿ ਗਿਆ। ਸਾਹਿਬਜ਼ਾਦਿਆਂ ਨੇ ਅੰਦਰ ਜਾਂਦਿਆਂ ਹੀ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੀ ਫਤਿਹ ਨਾਲ ਕਚਹਿਰੀ ਗੂੰਜ ਉੱਠੀ ਤੇ ਸਭ ਦੀਆਂ ਨਜ਼ਰਾਂ ਬਹਾਦਰ ਤੇ ਨਿਡਰ ਸਾਹਿਬਜ਼ਾਦਿਆਂ ਤੇ ਟਿਕ ਗਈਆਂ। ਇੱਥੋਂ ਦੂਰ ਦੂਰ ਦੇ ਨਵਾਬ ਚੌਧਰੀ ਆਏ ਸਨ। ਉਸ ਦਾ ਕਾਰਨ ਸੀ ਕਿ 7 ਮਹੀਨੇ ਘੇਰਾ ਪਾ ਕੇ ਰੱਖਿਆ ਗੁਰੂ ਲਈ ਅਤੇ ਉਹ ਤਾਂ ਹੱਥ ਤੱਕ ਨਹੀਂ ਲੱਗੇ ਤੇ ਹੁਣ ਉਹਨਾਂ ਦੀਆਂ ਮਾਤਾ ਤੇ ਪੁੱਤਰ ਕਾਬੂ ਆਏ ਹਨ। ਉਹਨਾਂ ਨੇ ਵੇਖਣਾ ਸੀ ਕਿ ਆਖਰ ਵਜ਼ੀਰ ਖਾਂ ਹੁਣ ਉਹਨਾਂ ਨਾਲ ਕੀ ਕਰੇਗਾ। ਕਾਜ਼ੀ ਕਹਿਣ ਲੱਗਾ ਕਿ ਇੱਥੇ ਗੁਰੂ ਦੀ ਫਤਿਹ ਨਹੀਂ, ਇੱਥੇ ਸਲਾਮ ਹੁੰਦੀ ਹੈ। ਸਾਹਿਬਜ਼ਾਦਿਆਂ ਨੇ ਆਖਿਆ, ਸਾਡੇ ਗੁਰੂ ਪਿਤਾ ਨੇ ਸਾਨੂੰ ਫਤਿਹ ਦਿੱਤੀ ਹੈ ਕਿ ਜਿਹੜਾ ਇਹ ਬੁਲਾਉਂਦਾ ਹੈ, ਉਸ ਦੀ ਹਰ ਮੈਦਾਨ ਫਤਿਹ ਹੀ ਹੁੰਦੀ ਹੈ। ਸੂਬਾ ਵਜ਼ੀਰ ਖਾਂ ਨੇ ਬੜੇ ਪ੍ਰੇਮ ਦੇ ਨਾਲ ਕਹਿਣ ਲੱਗਾ ਕਿ ਬੱਚਿਓ, ਤੁਸੀਂ ਬੜੇ ਹੀ ਚੰਗੇ ਲੱਗ ਰਹੇ ਹੋ। ਇਸਲਾਮ ਕੌਮ ਨੂੰ ਬੜਾ ਫਖਰ ਹੋਵੇਗਾ ਜੇ ਤੁਸੀਂ ਕਲਮਾ ਪੜ੍ਹ ਕੇ ਮੁਸਲਮਾਨ ਬਣ ਜਾਓ। ਤੁਹਾਨੂੰ ਇੱਥੇ ਮੂੰਹ ਮੰਗੀਆਂ ਵਸਤੂਆਂ ਮਿਲਣਗੀਆਂ। ਬਾਬਾ ਜ਼ੋਰਾਵਰ ਸਿੰਘ ਜੀ ਬੋਲੇ ਕਿ ਸਾਡੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਅਕਾਲ ਪੁਰਖ ਕਰ ਦਿੰਦਾ ਹੈ ਅਤੇ ਸਾਨੂੰ ਸਿੱਖੀ ਜਾਨ ਤੋਂ ਪਿਆਰੀ ਹੈ। ਇਹ ਜਵਾਬ ਸੁਣ ਕੇ ਨਵਾਬ ਨੂੰ ਗੁੱਸਾ ਆਇਆ, ਪਰ ਪੀ ਗਿਆ। ਹਲੇ ਇਸਨੇ ਯਤਨ ਕਰਨੇ ਹਨ। ਸੂਬਾ ਕਾਜ਼ੀ ਨੂੰ ਕਹਿਣ ਲੱਗਾ, ਸੁਣ ਲਿਆ ਜੇ ਇਹਨਾਂ ਬਾਗੀਆਂ ਦਾ ਗਲਤੀ ਭਰਿਆ ਜਵਾਬ। ਇਹਨਾਂ ਨੂੰ ਮਾਸੂਮ ਨਾ ਸਮਝੋ, ਇਹਨਾਂ ਨੂੰ ਸਜ਼ਾ ਦੇਣੀ ਹੀ ਪਵੇਗੀ। ਇਹ ਬਾਗੀ ਦੇ ਸੂਤ ਹਨ।
ਕਾਜ਼ੀ ਨੇ ਜਵਾਬ ਦਿੱਤਾ ਕਿ ਇਹ ਮਾਸੂਮ ਬੇਗੁਨਾਹ ਹਨ, ਸ਼ਰ੍ਹਾ ਮੁਤਾਬਕ ਬਾਪ ਦੇ ਜੁਰਮ ਦੀ ਸਜ਼ਾ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ। ਫਿਰ ਨਵਾਬ ਸਾਹਿਬਜ਼ਾਦਿਆਂ ਨੂੰ ਸਮਝਾਉਣ ਲੱਗਾ ਕਿ ਤੁਸੀਂ ਅਜੇ ਮਾਸੂਮ ਹੋ, ਤੁਹਾਡੀਆਂ ਉਮਰਾਂ ਹਾਲੇ ਖੇਡਣ ਦੀਆਂ ਹਨ, ਸਾਡਾ ਕਹਿਣਾ ਮੰਨੋ, ਤੁਹਾਨੂੰ ਜਾਗੀਰਾਂ ਦੇਵਾਂਗਾ, ਹੂਰਾਂ ਦੇ ਢੋਲੇ ਮਿਲਣਗੇ, ਤੁਹਾਨੂੰ ਰਾਜ ਭਾਗ ਸ਼ੋਭਾ ਮਿਲੇਗੀ, ਇੱਥੇ ਵੀ ਖੁਸ਼ ਤੇ ਅਗਲੇ ਜਹਾਨ ਵਿੱਚ ਵੀ ਤੁਹਾਨੂੰ ਜੰਨਤ ਨਸੀਬ ਹੋਵੇਗੀ। ਬੇਬਾਕੀ ਨਾਲ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਬੋਲੇ, ਸਾਡੀ ਜੰਗ ਜ਼ਬਰ ਤੇ ਬੇਇਨਸਾਫ਼ੀ ਦੇ ਵਿਰੁੱਧ ਹੈ। ਜ਼ੋਰਾਵਰ ਸਿੰਘ ਬੋਲੇ ਕਿ ਜੰਗ ਜ਼ਬਰ ਤੇ ਬੇਇਨਸਾਫ਼ੀ ਦੇ ਵਿਰੁੱਧ ਹੈ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਗੁਰੂ ਤੇਗ ਬਹਾਦਰ ਜੀ ਦੇ ਪੋਤਰੇ ਹਾਂ, ਗੁਰੂ ਅਰਜਨ ਜੀ ਦੀ ਵੰਸ਼ ਦੇ ਵਿੱਚੋਂ ਹਾਂ। ਅਸੀਂ ਉਹਨਾਂ ਦੇ ਹੀ ਪਾਏ ਪੂਰਨਿਆਂ 'ਤੇ ਚੱਲਾਂਗੇ। ਸਾਨੂੰ ਤੁਹਾਡੇ ਰਾਜ ਭਾਗ ਕੁਝ ਮਨਜ਼ੂਰ ਨਹੀਂ। ਗੁਰੂ ਨੇ ਸਾਨੂੰ ਸਮਝਾਇਆ ਹੈ ਕਿ ਮਾਲਕ ਦੇ ਹੁਕਮ ਵਿੱਚ ਰਹਿਣਾ ਹੀ ਜੰਨਤ ਵਿੱਚ ਰਹਿਣਾ ਹੈ। ਸਾਡੇ ਲਈ ਤਾਂ ਹਰ ਜਗ੍ਹਾ ਹੀ ਜੰਨਤ ਹੈ ਤੇ ਅਸਲ ਦੌਲਤ ਤਾਂ ਮਾਲਕ ਦੇ ਗੁਣਾਂ ਦੀ ਹੈ ਜੋ ਗੁਰੂ ਪਿਤਾ ਅਤੇ ਮਾਤਾ ਜੀ ਨੇ ਸਾਨੂੰ ਬਖਸ਼ੀ ਹੈ ਤੇ ਜੋ ਤੁਹਾਡੇ ਕੋਲ ਨਹੀਂ ਹੈ। ਸਾਨੂੰ ਤੁਹਾਡੀਆਂ ਇਹ ਦੌਲਤਾਂ ਮਾਲਕ ਦੇ ਨਾਮ ਅੱਗੇ ਤਿਣਕਾ ਮਾਤਰ ਨਜ਼ਰ ਆਉਂਦੀਆਂ ਹਨ। ਇੱਥੇ ਦੀਵਾਨ ਸੁੱਚਾ ਨੰਦ ਸੀ ਜੋ ਬੋਲਿਆ, ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਤੇ ਤੁਹਾਡੇ ਭਰਾ ਜੰਗ ਵਿੱਚ ਮਾਰੇ ਗਏ ਹਨ। ਤੁਸੀਂ ਆਪਣੀ ਜਿੱਦ ਛੱਡ ਦਿਓ ਤੇ ਨਵਾਬ ਨੇ ਸਰਹੰਦ ਦਾ ਕਹਿਣਾ ਮੰਨ ਲਵੋ। ਸਾਹਿਬਜ਼ਾਦੇ ਗਰਜ ਕੇ ਬੋਲੇ, ਸਾਡੇ ਪਿਤਾ ਨੂੰ ਮਾਰਨ ਵਾਲਾ ਨਾ ਕੋਈ ਹੋਇਆ ਨਾ ਕੋਈ ਹੋਵੇਗਾ, ਤੁਹਾਡੀ ਨਸੀਹਤ ਦੀ ਲੋੜ ਨਹੀਂ। ਬਾਪੂ ਹਮਾਰਾ ਸਦ ਚਿਰੰਜੀਵੀ, ਭਾਈ ਹਮਾਰੇ ਸਦ ਹੀ ਜੀਵੀ। ਇਤਿਹਾਸ 'ਚ ਜ਼ਿਕਰ ਹੈ ਕਿ ਵਜ਼ੀਰ ਖਾਨ ਦੀ ਕਚਹਿਰੀ ਦੇ ਅੰਦਰ ਜੇਕਰ ਕਿਸੇ ਦਾ ਈਮਾਨ ਡੁਲਾਉਣਾ ਹੈ ਸੀ ਤਾਂ ਤਿੰਨ ਤਰੀਕਿਆਂ ਨਾਲ ਡੁਲਾਇਆ ਜਾ ਸਕਦਾ ਸੀ। ਪਹਿਲਾ, ਕਿਸੇ ਨੂੰ ਬਹੁਤਾ ਪਿਆਰ ਕਰਕੇ, ਦੂਜਾ ਲਾਲਚ ਨਾਲ ਤੇ ਤੀਜਾ ਡਰਾਵਾ ਦੇ ਕੇ। ਤਿੰਨ ਤਰੀਕੇ ਗੁਰੂ ਕੇ ਲਾਲਾਂ 'ਤੇ ਵੀ ਅਜ਼ਮਾਏ ਗਏ। ਵਜ਼ੀਰ ਖਾਂ ਕਹਿਣ ਲੱਗਾ, ਤੁਸੀਂ ਜੇਕਰ ਮੇਰੀ ਗੱਲ ਨਾ ਮੰਨੀ ਤਾਂ ਤੁਹਾਨੂੰ ਸ਼ਹੀਦ ਕਰ ਦਿੱਤਾ ਜਾਵੇਗਾ। ਤਾਂ ਗੁਰੂ ਦੇ ਲਾਲ ਕਹਿਣ ਲੱਗੇ ਕਿ ਇਹ ਸ਼ਹਾਦਤਾਂ ਦਾ ਡਰ ਕਿਸੇ ਹੋਰ ਨੂੰ ਦੇਵੋ ਨਵਾਬ ਜੀ, ਅਸੀਂ ਸ਼ਹੀਦੀ ਤੋਂ ਡਰਨ ਵਾਲੇ ਨਹੀਂ ਹਾਂ। ਅਸੀਂ ਧਰਮ ਲਈ ਕੁਰਬਾਨ ਹੋਣਾ ਚੰਗੀ ਤਰ੍ਹਾਂ ਜਾਣਦੇ ਹਾਂ। ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹੀ ਗੁੜ੍ਹਤੀ ਦਿੱਤੀ ਹੈ।
ਤਿਉ ਜਿਉ ਪ੍ਰੇਮ ਮਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਚਹਿਰੀ 'ਚ ਹਰ ਤਰ੍ਹਾਂ ਦੇ ਹੀਲੇ ਵਸੀਲੇ ਕੰਮ ਨਾ ਆਏ, ਮਾਨੋ ਸਮੁੰਦਰ ਨਾਲੋਂ, ਆਕਾਸ਼ ਨਾਲੋਂ, ਧਰਤੀ ਨਾਲੋਂ ਵੀ ਵੱਡਿਆਂ ਕਰਕੇ ਬੜੀ ਹੀ ਬੇਬਾਕੀ ਨਾਲ ਜਵਾਬ ਦਿੱਤੇ ਹੋਵਣ ਬਾਬਿਆਂ ਨੇ। ਸਿਦਕ ਤੋਂ ਡੋਲੇ ਨਹੀਂ। ਬਹੁਤ ਸਾਰੇ ਸਵਾਲ ਜਵਾਬ ਹੋਏ ਸਾਹਿਬਜ਼ਾਦਿਆਂ ਤੇ ਕਚਹਿਰੀ ਦੇ ਵਿਚਕਾਰ, ਪਰ ਜਦੋਂ ਸਾਹਿਬਜ਼ਾਦੇ ਨਾ ਮੰਨੇ ਤਾਂ ਵਜ਼ੀਰ ਖਾਨ ਨੇ ਕਾਜ਼ੀ ਨੂੰ ਫਤਵਾ ਸੁਣਾਉਣ ਲਈ ਕਿਹਾ। ਕਾਜ਼ੀ ਨੇ ਫਤਵੇ ਤੋਂ ਪਹਿਲਾਂ ਆਖਿਆ, ਮੇਰੀ ਇੱਕ ਸਲਾਹ ਮੰਨੋ, ਤੁਸੀਂ ਇਹ ਪਾਪ ਆਪਣੇ ਸਿਰ ਨਾ ਲਵੋ। ਇਹਨਾਂ ਨੂੰ ਨਵਾਬ ਮਲੇਰਕੋਟਲੇ ਦੇ ਹਵਾਲੇ ਕਰ ਦਿਓ। ਉਹ ਇਹਨਾਂ ਦੇ ਬਾਪ ਦਾ ਵੈਰੀ ਹੈ, ਉਹ ਇਹਨਾਂ ਨੂੰ ਤਸੀਹੇ ਦੇ ਨਾਲ ਮਾਰੇਗਾ। ਨਵਾਬ ਨੂੰ ਇਹ ਸਲਾਹ ਪਸੰਦ ਨਾ ਆਈ ਤੇ ਗੱਲ ਅਗਲੇ ਦਿਨ ਤੇ ਪਾ ਦਿੱਤੀ। ਸਾਹਿਬਜ਼ਾਦਿਆਂ ਨੂੰ ਕੱਲ੍ਹ ਫਿਰ ਕਚਹਿਰੀ ਵਿੱਚ ਹਾਜ਼ਰ ਹੋਣ ਲਈ ਕਿਹਾ। ਸਾਹਿਬਜ਼ਾਦੇ ਸਿਪਾਹੀਆਂ ਦੇ ਨਾਲ ਵਾਪਸ ਮਾਤਾ ਜੀ ਕੋਲ ਠੰਡੇ ਬੁਰਜ ਵਿੱਚ ਆ ਜਾਂਦੇ ਹਨ। ਸਾਹਿਬਜ਼ਾਦੇ ਨਿਡਰ ਹੋ ਕੇ ਵਾਪਸ ਠੰਡੇ ਬੁਰਜ ਪਹੁੰਚੇ, ਜਿੱਥੇ ਦਾਦੀ ਮਾਂ ਚਿਰਾਂ ਤੋਂ ਬਾਬਿਆਂ ਦੀ ਉਡੀਕ ਕਰ ਰਹੀ ਸੀ। ਆਉਂਦਿਆਂ ਹੀ ਘੁੱਟ ਗਲ ਨਾਲ ਲਾਇਆ ਤੇ ਸਾਰੀ ਵਾਰਤਾ ਪੁੱਛੀ। ਉਹਨਾਂ ਕਿਹਾ, ਦਾਦੀ ਜੀ, ਅਸੀਂ ਤੁਹਾਡੇ ਕਹੇ ਅਨੁਸਾਰ ਉਹਨਾਂ ਅੱਗੇ ਨਹੀਂ ਝੁਕੇ। ਉਹਨਾਂ ਨੇ ਸਾਨੂੰ ਬਹੁਤ ਲਾਲਚ ਦਿੱਤੇ, ਸਾਨੂੰ ਡਰਾਇਆ ਵੀ, ਪਰ ਅਸੀਂ ਆਪਣੇ ਦਾਦਾ ਜੀ ਦਾ ਸਿਰ ਉੱਚਾ ਕਰਕੇ ਆਏ ਹਾਂ। ਦਾਦੀ ਨੇ ਘੁੱਟ ਕੇ ਸੀਨੇ ਨਾਲ ਲਾਇਆ। ਜਦੋਂ ਬੱਚਾ ਪੇਪਰਾਂ 'ਚੋਂ ਪਾਸ ਹੁੰਦਾ ਹੈ ਤਾਂ ਮਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ। ਇੱਕ ਮੋਤੀ ਰਾਮ ਜੀ ਦਾ ਜ਼ਿਕਰ ਹੈ ਇਸ ਇਤਿਹਾਸ ਨਾਲ ਜੁੜਿਆ। ਇਹ ਜੇਲ੍ਹ ਦਾ ਰਸੋਈਆ ਸੀ, ਖਾਣਾ ਬਣਾਉਣ ਵਾਲਾ, ਅਤੇ ਗੁਰੂ ਘਰ ਦਾ ਪ੍ਰੇਮੀ ਸੀ। ਇਹ ਗੁਰੂ ਪਾਤਸ਼ਾਹ ਦੇ ਪਰਿਵਾਰ ਨੂੰ ਜਾਣਦਾ ਸੀ। ਪੰਥ ਦੇ ਮਹਾਨ ਵਿਦਵਾਨਾਂ ਭਾਈ ਕਿਸ਼ਨ ਸਿੰਘ ਦੇ ਸ਼ਹੀਦਨਾਮੇ ਤੋਂ ਜਾਣਕਾਰੀ ਮਿਲਦੀ ਹੈ ਕਿ ਭਾਈ ਮੋਤੀ ਰਾਮ ਮਹਿਰਾ ਜੀ ਸਨ। ਉਹ ਭਾਈ ਹਿੰਮਤ ਸਿੰਘ, ਜੋ ਪੰਜ ਪਿਆਰੇ ਸੀਗੇ, ਉਹਨਾਂ ਹਿੰਮਤ ਸਿੰਘ ਜੀ ਦਾ ਭਤੀਜੇ ਸਨ। ਇਹ ਸ਼ਾਇਦ ਤੁਸੀਂ ਪਹਿਲੀ ਵਾਰ ਸੁਣਦੇ ਹੋ। ਮੋਤੀ ਰਾਮ ਸੰਗਤਪੁਰ ਵਾਸੀ, ਰਾਮ ਨਾਮ ਜਪ ਪੁੰਨ ਕਮਾਸੀ, ਹਿੰਮਤ ਸਿੰਘ ਤਿਤ ਚਾਚੂ ਜਾਨ ਹੈ, ਪਾਂਚ ਪਿਆਰਨ ਮਹਾਪ੍ਰਧਾਨ ਹੈ। ਵਜ਼ੀਰੇ ਕੇ ਗ੍ਰਹਿ ਪ੍ਰਸਾਦ ਬਣਾਵੈ। ਇਹ ਸ਼ਹੀਦਨਾਮਾ ਹੈ। ਇਸ ਮੋਤੀ ਰਾਮ ਜੀ ਨੇ ਠੰਡੇ ਬੁਰਜ ਵਿੱਚ ਪੋਹ ਦੇ ਮਹੀਨੇ ਬੈਠੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਲਈ ਮਨ 'ਚ ਵਿਚਾਰ ਕੀਤਾ। ਇਹ ਆਪਣੇ ਘਰ ਜਾਂਦੇ ਹਨ, ਆਪਣੇ ਜਾਣਦੇ ਸਨ ਕਿ ਸਿਪਾਹੀਆਂ ਨੇ ਮੈਨੂੰ ਇਸ ਤਰ੍ਹਾਂ ਅੰਦਰ ਜਾਣ ਨਹੀਂ ਦੇਣਾ। ਉਸਦੇ ਘਰ ਜਿੰਨਾ ਵੀ ਗਹਿਣਾ ਸੀਗਾ, ਉਹ ਜਿਹੜੇ ਸਿਪਾਹੀ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਪਹਿਰਾ ਕਰਦੇ ਸੀ, ਉਹਨਾਂ ਨੂੰ ਉਹਨੇ ਲਾਲਚ ਦਿੱਤਾ। ਫਿਰ ਉਹਨਾਂ ਨੇ ਉਹਨੂੰ ਦੁੱਧ ਲੈ ਕੇ ਅੰਦਰ ਜਾਣ ਦਿੱਤਾ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦਾ ਹੁਕਮ ਮਿਲਿਆ।
ਤਾਂ ਮਾਤਾ ਜੀ ਨੂੰ ਨਮਸਕਾਰ ਕਰਦਾ ਹੈ, ਭਾਵੁਕ ਹੁੰਦਾ ਹੈ। ਇਸਨੇ ਗਲਾਸਾਂ ਵਿੱਚ ਦੁੱਧ ਪਾ ਕੇ ਮਾਤਾ ਜੀ ਸਾਹਿਬਜ਼ਾਦਿਆਂ ਦੇ ਅੱਗੇ ਕੀਤਾ, ਆਖਿਆ, ਛਕੋ ਜੀ, ਇਹ ਮੈਂ ਆਪਣੇ ਘਰੋਂ ਲੈ ਕੇ ਆਇਆ ਹਾਂ, ਇਹ ਸ਼ਾਹੀ ਨਹੀਂ ਹੈ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਉਸ ਮੋਤੀ ਰਾਮ ਜੀ ਦੀ ਸੇਵਾ ਭਾਵਨਾ ਵੇਖਦਿਆਂ ਉਸ ਕੋਲ ਦੁੱਧ ਛਕਿਆ। ਮਾਤਾ ਜੀ ਨੇ ਇਹ ਗੱਲ ਵੀ ਆਖੀ ਕਿ ਮੋਤੀ ਰਾਮ, ਜੇਕਰ ਹਕੂਮਤ ਨੂੰ ਪਤਾ ਲੱਗਿਆ ਤਾਂ ਉਹਨਾਂ ਤੇਰੇ ਨਾਲ ਘੱਟ ਨਹੀਂ ਗੁਜ਼ਾਰਨੀ। ਸੋ ਸੱਚ ਹੋਇਆ। ਮਾਤਾ ਜੀ ਨੇ ਉਸਨੂੰ ਅਸੀਸਾਂ ਦਿੱਤੀਆਂ, ਵਾਪਸ ਮੋੜ ਦਿੱਤੇ। ਧਨ ਦੌਲਤ ਦੇ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ। ਬਾਅਦ ਵਿੱਚ ਹਕੂਮਤ ਮੋਤੀ ਰਾਮ ਨੇ ਉਸ ਨੂੰ ਅਤੇ ਉਸਦੇ ਪੂਰੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ। ਅੱਜ 11 ਪੋਹ ਦੀ ਦੂਸਰੀ ਰਾਤ ਵੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਵਿੱਚ ਗੁਜ਼ਾਰੀ। ਕੱਲ੍ਹ 12 ਪੋਹ ਨੂੰ ਦੂਸਰੀ ਪੇਸ਼ੀ ਹੈ। ਦੂਸਰੇ ਪਾਸੇ ਜ਼ਿਕਰ ਕਰਦੇ ਹਾਂ ਗੁਰੂ ਪਾਤਸ਼ਾਹ ਜੀ ਦਾ। ਗੁਰੂ ਸਾਹਿਬ ਗਣੀ ਖਾਂ ਤੇ ਨਵੀਂ ਖਾਂ ਕੋਲ ਮਾਛੀਵਾੜੇ ਰਹੇ। ਇੱਥੋਂ ਤੱਕ ਆਪਾਂ ਤੁਹਾਨੂੰ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ ਤੇ 11 ਪੋਹ ਤੋਂ ਉੱਚ ਦੇ ਪੀਰ ਬਣ ਕੇ ਤੋਂ ਲੈ ਕੇ ਰਾਏਕੋਟ ਤੱਕ ਦਾ ਇਤਿਹਾਸ ਅਸੀਂ ਚਾਹੁੰਦੇ ਹਾਂ ਕਿ ਆਪਾਂ ਉਹ ਅਲੱਗ ਵੀਡੀਓ ਬਣਾਵਾਂਗੇ ਪੂਰੇ ਇਤਿਹਾਸ ਦੀ, ਤੇ ਅੱਗੇ 12 ਪੋਹ ਦਾ ਇਤਿਹਾਸ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਸੋ ਅਗਰ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ ਸਾਧ ਸੰਗਤ ਜੀ, ਤੇ ਇਸ ਇਤਿਹਾਸ ਨੂੰ ਆਪਣੇ ਬੱਚਿਆਂ ਨਾਲ, ਪਰਿਵਾਰਾਂ ਨਾਲ ਵੱਧ ਤੋਂ ਵੱਧ ਸਾਂਝਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।